ਓ ਨਾਮ ਦੀ ਖੁਮਾਰੀ ਜਿਹਨੂੰ ਚੜ੍ਹ ਜੇ, ਦਿਨ ਰਾਤ ਭੁੱਲ ਜਾਂਦੇ ਨੇ। ਪਿਆਰੇ ਨਾਮ ਦੀ।
ਕਰਦੇ ਸੀ। ਉੱਥੋਂ ਦੇ ਉਹਨਾਂ ਗੋਰਖ ਪੰਥੀਆਂ ਨੇ ਬੜਾ ਦ્વੈਸ਼ ਕਰਕੇ, ਈਰਖਾ ਕਰਕੇ ਬੇਅਦਬੀ ਕੀਤੀ ਤੇ ਬਾਬਾ ਅਲਮਸਤ ਜੀ ਅਰਦਾਸ ਕੀਤੀ। ਅੱਜ ਕੱਲ੍ਹ ਵਰਗੇ ਸਾਧਨ ਨਹੀਂ ਸੀ ਵੀ ਫੋਨ ਕਰ ਦਿੰਦੇ ਜਾਂ ਕੋਈ ਚਿੱਠੀਆਂ ਪਾ ਦਿੰਦੇ, ਬਹੁਤ ਦੂਰ ਸੀ ਪੰਜਾਬ ਤੋਂ। ਤੇ ਅਰਦਾਸ ਕੀਤੀ ਵੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਇਹ ਸਤਿਗੁਰਾਂ ਦਾ ਸਥਾਨ ਆਪ ਹੀ ਬਚਾਓ ਆ ਕੇ। ਇਹ ਧਰਤੀ ਗੋਰਖ ਦੀ। ਮਹਾਰਾਜ ਕਹਿੰਦੇ, ਤੂੰ ਬੋਲੀ ਜਾਏਗਾ ਹੁਣ? ਆਖੋ ਸਤਿਨਾਮ ਸ੍ਰੀ। ਤੀਜੀ ਵਾਰੀ ਆਵਾਜ਼ ਮਾਰੀ, ਧਰਤੀ ਤੂੰ ਕਿਸ ਦੀ? ਅੱਗੋਂ ਆਵਾਜ਼ ਹੀ ਨਹੀਂ ਆਈ। ਜਾ ਕੇ ਵੇਖਿਆ।
ਦਿਨ ਰਾਤ ਭੁੱਲ ਜਾਂਦੇ ਨੇ, ਪਿਆਰੇ ਨਾਮ ਦੀ ਖੁਮਾਰੀ ਜਿਹਨੂੰ ਚੜ੍ਹ ਗਈ।
ਕਰਦੇ ਆ ਵੀ ਸ੍ਰੀ ਨਨਕਾਣਾ ਸਾਹਿਬ ਤੇ ਪੰਜਾ ਸਾਹਿਬ ਤੇ ਹੋਰ ਗੁਰਦੁਆਰੇ ਜਿਨ੍ਹਾਂ ਦੀ ਸੇਵਾ, ਉਹ ਸਾਨੂੰ ਵਾਪਸ ਮਿਲ ਜਾਵੇ। ਨਨਕਾਣਾ ਸਾਹਿਬ ਉਹ ਵੀ ਚਾਹੀਦੀ ਹੈ ਸਾਨੂੰ, ਲੈਣੀ, ਉਹ ਵੀ ਟਾਈਮ ਆ ਗਿਆ ਹੁਣ, ਦੂਰ ਨਹੀਂ ਹੈ, ਅਰਦਾਸ ਬਿਰਥੀ ਨਹੀਂ ਜਾਣੀ। ਸਾਰੇ ਗੁਰੂ ਘਰਾਂ ਦੀ ਸੇਵਾ ਸੰਭਾਲ ਗੁਰੂ ਪੰਥ ਖਾਲਸੇ ਨੇ ਕਰਨੀ ਹੈ, ਪਰ ਜਿਹੜਾ
ਨਾਮ ਦੀ ਖੁਮਾਰੀ ਜਿਹਨੂੰ ਚੜ੍ਹ ਗਈ, ਦਿਨ ਰਾਤ ਭੁੱਲ ਜਾਂਦੇ ਨੇ।
ਇਹ ਜੜ੍ਹਾਂ ਸੀ, 10 ਫੁੱਟ ਉੱਚਾ, 15 ਫੁੱਟ ਤੱਕ ਜੜ੍ਹਾਂ ਸੀ, ਉਦਾਂ ਹੀ ਖੜੀਆਂ ਸਨ। ਹੁਣ ਥੋੜ੍ਹਾ ਜਿਹਾ ਸਮਾਂ ਹੋਇਆ, ਉੱਥੇ ਆਲੇ ਦੁਆਲੇ ਵੱਡਾ ਸਾਰਾ ਥਾਂ, ਉਹ ਗੁਰੂ ਕੇ ਸਿੱਖ ਸੇਵਾ ਕਰਦੇ ਸਨ। ਅੱਜ ਉਹ ਸਾਧਨ ਘਟ ਗਏ, ਸਥਾਨ ਬਰਬਾਦ ਹੁੰਦੇ ਜਾ ਰਹੇ ਆ। ਗਿਆ ਦੇ ਵਿੱਚ ਮਹਾਰਾਜ ਦਾ ਸਥਾਨ ਹੈ, ਵੀਜ਼ਾ ਨਹੀਂ, ਆਹ ਯੂਪੀ ਆ ਬਿਹਾਰ ਹੈ। ਆਪਾਂ ਕਦੀ ਉਹਨਾਂ ਗੁਰਦੁਆਰਿਆਂ ਦੀ ਸਾਰ ਨਹੀਂ ਲਈ ਕਿਸੇ ਜ਼ਮਾਨੇ ਵਿੱਚ। ਸਿੱਧ ਕਹਿੰਦੇ ਨਾਨਕ ਗੋਰਖ ਮਤਾ। ਮਹਾਰਾਜ ਕਹਿੰਦੇ ਧਰਤੀ ਤਾਂ ਪਰਮੇਸ਼ਰ ਦੀ ਹੈ, ਕਿਉਂ ਜਿੱਦ ਕਰਦੇ ਹੋ? ਕਹਿੰਦੇ ਨਾ, ਧਰਤੀ ਤੇ ਸਾਡੀ ਹੈ। ਧਰਤੀ ਨੂੰ ਪੁੱਛੇ। ਮੁੰਡਾ ਚੇਲਾ ਆਪਣਾ ਪਤਲੀ ਜਿਹੀ ਆਵਾਜ਼ ਵਾਲਾ ਬੱਚਾ, ਉਹ ਲੰਮਾ ਪਾ ਤਾ ਤੇ ਆਵਾਜ਼ ਮਾਰ ਕੇ ਕਹਿੰਦੇ, ਧਰਤੀ ਤੂੰ ਕਿਸ ਦੀ ਹੈ? ਉਹ ਮੁੰਡਾ ਕੁਲਵੰਤ ਸਿੰਘ ਨੇ ਆਪ ਛਪਵਾ ਕੇ ਸਾਰੇ ਵਰਲਡ ਵਿੱਚ ਵੰਡਿਆ। ਉਹ ਕਿਵੇਂ ਕਹਿ ਸਕਦੇ ਵੀ ਦਸਮ ਦਾ ਸਰੂਪ ਅਸੀਂ ਬੰਦ ਕਰ ਦਿਆਂਗੇ? ਉਹ ਦਸਮ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਤੇ ਖਾਲਸੇ ਦੀ। ਬੋਲੇ ਸੱਚ, ਕੂੜਾ ਜਲ ਜਾਵਈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜੇ ਕੋਈ ਸੱਚ ਬੋਲੇ ਨਾ ਤੇ ਝੂਠੇ ਨੂੰ ਅੱਗ ਲੱਗ।
ਰਾਮ ਨਾਮ ਸੰਗ ਜੋੜੋ।
ਮੇਰਾ ਮਨ ਲਾਗਾ ਤੋਹੇ, ਮੇਰਾ ਮਨ ਲਾਗਾ ਤੋਹੇ, ਮੇਰਾ ਮਨ।
ਹਾਂਜੀ ਸਰ, ਅੱਜ ਤੁਸੀਂ ਖੈੜਾ ਬੇਟ ਵਿਖੇ ਆਏ ਹੋ।
ਜੀ, ਮੈਂ ਸਭ ਬਹੁਤ ਵਡਭਾਗੇ ਮਹਿਸੂਸ ਕਰ ਰਹੇ ਹਾਂ ਅੱਜ। ਸਾਰੀ ਸੰਗਤ, ਸਾਰੇ ਸਾਡੇ ਮੋਹਤਬਰ ਸਰਪੰਚ, ਸੰਮਤੀ ਮੈਂਬਰ, ਸਾਰੇ ਜੀ ਇੱਥੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਏ ਆ। ਸਾਰੀਆਂ ਸੰਗਤਾਂ ਦੇ ਨਾਲ ਜਿਹੜਾ ਆ ਆਸ਼ੀਰਵਾਦ, ਮੱਥਾ ਟੇਕਣ ਦਾ ਮੌਕਾ ਮਿਲਿਆ। ਬਹੁਤ ਚੰਗਾ ਵਡਭਾਗਾ ਮਹਿਸੂਸ ਕਰਦੇ। ਸਾਡੇ ਇਸ ਏਰੀਏ ਨੂੰ ਜਿਹੜਾ ਬਾਬਾ ਜੀ ਦਾ ਆਸ਼ੀਰਵਾਦ ਆ, ਹਰ ਔਖੇ ਵੇਲੇ ਅਰਦਾਸ ਤੇ ਚਲੋ ਕੰਮ ਕਰਦੀ ਕਰਦੀ ਏ, ਨਾਲ ਬਾਬਾ ਜੀ ਵੀ ਨਾਲ ਹੋ ਕੇ ਜਿਹੜਾ ਆ ਹਮੇਸ਼ਾ ਸਾਥ ਦਿੰਦੇ। ਇਸ ਏਰੀਏ ਤੇ ਬੜਾ ਆਸ਼ੀਰਵਾਦ ਆ, ਉਹ ਬੜੇ ਵਡਭਾਗੇ ਮਹਿਸੂਸ ਕਰਦੇ ਆ। ਧੰਨਵਾਦ।
ਇਹ ਜੀ ਗੁਰੂ ਘਰ ਤੇ ਮੱਥਾ ਟੇਕਣਾ ਹਰੇਕ ਸਿੱਖ ਦਾ ਫਰਜ਼ ਹੈ। ਇਹ ਬੜਾ ਵੱਡਾ ਸਮਾਗਮ ਸੀ, 6-7 ਦਿਨ ਤੋਂ ਚੱਲਿਆ ਆ ਰਿਹਾ ਸੀ ਤੇ ਅਸੀਂ ਆਪਣੇ ਆਪ ਨੂੰ ਇੱਥੇ ਹਾਜ਼ਰੀ ਲਵਾ ਕੇ ਬੜਾ ਵਡਭਾਗਾ ਸਮਝਦੇ ਹਾਂ ਕਿ ਜਿਹੜੇ ਮਹਾਂਪੁਰਸ਼ਾਂ ਦੇ ਚਰਨਾਂ 'ਚ ਹਾਜ਼ਰੀ ਲੱਗਣ ਨਾਲ ਕਈ ਜਨਮਾਂ ਦੇ ਪਾਪ ਧੋਤੇ ਜਾਂਦੇ ਆ। ਤੇ ਇਸ ਕਰਕੇ ਇਹ ਇੱਕ ਬਹੁਤ ਸੰਗਤਾਂ ਨੂੰ ਵੀ ਬਹੁਤ ਬਹੁਤ ਵਧਾਈ ਹੈ ਕਿ ਇਹ ਜਿਹੜਾ ਤਿਉਹਾਰ ਵੱਡੇ ਪੱਧਰ ਤੇ ਗੁਰਮਤਿ ਸਮਾਗਮ ਹੋਇਆ, ਵੱਡੇ ਪੱਧਰ ਤੇ ਮਨਾਇਆ ਗਿਆ। ਇਹਦੇ ਤੋਂ ਵੱਧ ਤੋਂ ਵੱਧ ਸਾਨੂੰ ਸਾਰਿਆਂ ਨੂੰ ਲਾਹਾ ਉਠਾਉਣਾ ਚਾਹੀਦਾ ਤੇ ਸਾਨੂੰ ਆਪਣੇ ਬਾਣੀ ਬਾਣੇ ਨਾਲ ਜੁੜਨਾ ਚਾਹੀਦਾ, ਗੁਰਸਿੱਖੀ ਧਾਰਨ ਕਰਨੀ ਚਾਹੀਦੀ ਹੈ। ਸਾਡੀ ਨੌਜਵਾਨੀ ਨਸ਼ਿਆਂ ਤੋਂ ਬਾਹਰ ਆ ਕੇ ਗੁਰੂ ਦੇ ਲੜ ਲੱਗਣ ਦੀ ਜ਼ਰੂਰਤ ਹੈ।